ਜੇ ਕੋਈ ਵੀਰ ਭਰਾ ਚੋ ਕੇ ਲਿਜਾਣਾ ਚਾਹੁੰਦਾ ਜੀ।
ਠੀਕ ਹੈ।
ਅੱਜ ਲੈ ਲੇ ਤਾਂ ਅੱਜ ਲੈ ਲੇ, ਆਪਾਂ ਤਾਂ ਵੇਚਣੀ ਵੇਚਣੀ ਹੈ ਜੀ, ਕੋਈ ਚੱਕਰ ਨਹੀਂ।
ਠੀਕ ਹੈ।
ਤੇ ਜੇ ਕੋਈ ਚੋ ਕੇ ਵੀ ਲਿਜਾਣਾ ਚਾਹਵੇ, ਸਾਈ ਕਰਕੇ ਚੋ ਕੇ ਵੀ ਲੈ ਜੇ, ਕੋਈ ਚੱਕਰ ਵਾਲੀ ਗੱਲ ਨਹੀਂ। ਹਾਂਜੀ। ਇਹ 20 ਕਿਲੋ ਤੋਂ ਬਾਹਰ ਮੈਂਹ ਚੱਲਦੀ ਹੈ ਜੀ।
ਠੀਕ ਹੈ, 20 ਕਿਲੋ ਤੋਂ ਬਾਹਰ।
23 ਕਿਲੋ 700 ਗ੍ਰਾਮ ਇਹ ਮੈਂਹ ਦਾ ਰਿਕਾਰਡ ਵੀ ਹੋਇਆ ਪਿਆ ਮਾਲਕਾਂ ਕੋਲੇ।
ਠੀਕ ਹੈ।
ਸਰਟੀਫਿਕੇਟ ਵੀ ਹੈਗਾ, ਸਾਰਾ ਕੁਝ ਹੈਗਾ।
ਠੀਕ ਹੈ।
ਪਰ ਆਪਾਂ ਕੁਝ ਨਹੀਂ ਲੈ ਕੇ ਆਂਦਾ ਜੀ।
ਠੀਕ ਹੈ।
ਆਪਣੀ ਤਾਂ ਐਂ ਵਿਕ ਜਾਣੀ ਹੈ।
ਠੀਕ ਹੈ। ਬਹੁਤ ਸੋਹਣਾ ਗੈਪ ਆ ਥਣਾਂ ਦਾ, ਤੇ ਥਣ ਵੀ ਦੋਸਤੋ ਸੋਹਣਾ। ਤੇ ਮਗਰਲੇ ਪਾਸੋਂ ਵੇਖੋਗੇ ਨਾ ਦੋਸਤੋ, ਵੇਖ ਸਕਦੇ ਆ ਹਵਾਨਾ ਬਹੁਤ ਸੋਹਣਾ ਤਿਆਰ ਕੀਤਾ ਹੈ, ਫਿਕਸ ਹਵਾਨਾ, ਕੋਈ ਆਪਾਂ ਟੁੱਟਵਾਂ ਨਹੀਂ ਇਹਨੂੰ ਕਹਿ ਸਕਦੇ, ਪੂਰਾ ਵੱਡਾ ਹਵਾਨਾ ਵੇਖ ਸਕਦੇ ਆ। ਬਿਲਕੁਲ ਸਾਫ ਸੁਥਰੀ ਵਹਿੜ ਆ ਦੋਸਤੋ, ਜਿਹੜੇ ਵੀਰ ਦੇ ਪਸੰਦ ਹੋਵੇ ਤਾਂ ਇੱਥੇ ਆ ਕੇ ਆਪਦੀ ਤਸੱਲੀ ਕਰ ਲਿਓ ਜੀ। ਗੈਪ ਗੂਪ ਸੋਹਣਾ। ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ Sukhraj dairy farming ਦੇ ਵਿੱਚ। ਦੋਸਤੋ, ਅੱਜ ਦੀ ਵੀਡੀਓ ਪਿੰਡ ਲੰਮੀ ਢਾਬ ਤੋਂ ਕਵਰ ਕਰ ਰਹੇ ਹਾਂ ਦੋਸਤੋ। ਬਾਈ ਦਾ ਵਪਾਰ ਦਾ ਕੰਮ ਆ ਦੋਸਤੋ, ਤੇ ਬਹੁਤ ਚੰਗੀਆਂ ਚੰਗੀਆਂ ਦੋਸਤੋ ਬਾਈ ਕੋਲੇ ਅੱਜ ਮੱਝਾਂ ਹੈਗੀਆਂ, ਸੂਈਆਂ ਸਵਾਈਆਂ ਤੇ ਗੱਭਣ, ਤੇ ਨਾਲੇ ਦੋਸਤੋ ਇੱਕ ਜਰਸੀ ਆ ਦੋਸਤੋ, ਬਹੁਤ ਸੋਹਣਾ ਥਣ ਹਵਾਨਾ। ਸਾਰੀ ਡਿਟੇਲ ਦੋਸਤੋ ਬਾਈ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਜਿਨ੍ਹਾਂ ਵੀਰਾਂ ਨੇ ਦੋਸਤੋ ਹਜੇ ਤਾਈਂ ਆਪਣੇ Sukhraj dairy farm channel ਨੂੰ ਦੋਸਤੋ ਸਬਸਕ੍ਰਾਈਬ ਨਹੀਂ ਕੀਤਾ, ਉਹਨਾਂ ਵੀਰਾਂ ਨੂੰ ਰਿਕੁਐਸਟ ਆ ਵੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਦੋਸਤੋ ਫੋਲੋ ਕਰ ਲਿਓ। ਪਿੰਡ ਨੂੰ ਦੋਸਤੋ ਜ਼ਿਲ੍ਹਾ ਤੇ ਤਹਿਸੀਲ ਦੋਸਤੋ ਸ਼੍ਰੀ ਮੁਕਤਸਰ ਸਾਹਿਬ ਪੈ ਜਾਂਦਾ ਇਸ ਪਿੰਡ ਨੂੰ, ਲੰਮੀ ਢਾਬ ਨੂੰ। ਪ੍ਰੋਪਰ ਜਾਣਕਾਰੀ ਦੋਸਤੋ ਬਾਈ ਤੋਂ ਲੈ ਕੇ ਕਰਦੇ ਆ ਤੁਹਾਡੇ ਨਾਲ ਸਾਂਝੀ। ਆਓ ਬਾਈ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਹੋਰ ਠੀਕ ਠਾਕ ਬਾਈ ਜੀ?
ਬਹੁਤ ਵਧੀਆ ਜੀ, ਤੁਸੀਂ?
ਠੀਕ ਆ। ਨਾਂ ਦੱਸੀਂ ਵੀਰ।
ਨਾਂ ਆਪਣਾ ਪਰਮਿੰਦਰ ਸਿੰਘ ਬਾਈ।
ਪਰਮਿੰਦਰ ਸਿੰਘ।
ਹਾਂਜੀ।
ਬਾਈ ਪਰਮਿੰਦਰ, ਇੱਕ ਵਾਰੀ ਨੰਬਰ ਵੀ ਬੋਲ ਦੀਂ।
7986616318।
ਠੀਕ ਆ, ਦੁਬਾਰੇ ਫੇਰ ਬਾਈ ਬੋਲ।
7986616318।
ਠੀਕ ਆ।
ਹਾਂਜੀ।
ਬਾਈ ਵਪਾਰ ਦਾ ਕੰਮ ਹੀ ਆ, ਹੈਂ?
ਹਾਂਜੀ ਬਾਈ, ਵਪਾਰ।
ਠੀਕ ਆ। ਕਿੰਨੇ ਕੁ ਸਮੇਂ ਤੋਂ ਬਾਈ ਵਪਾਰ ਦਾ ਕੰਮ ਕਰ?
ਆਪਣੀ ਤੀਜੀ ਪੀੜ੍ਹੀ ਹੈ ਬਾਈ।
ਠੀਕ ਆ, ਤੀਜੀ ਪੀੜ੍ਹੀ ਹੋ ਗਈ।
ਹਾਂਜੀ।
ਤੇ ਬਾਈ ਲਗਭਗ ਜ਼ਿਆਦਾ ਮੱਝਾਂ ਆਉਂਦੀਆਂ ਕਿ ਗਾਵਾਂ ਵੀ ਆ ਜਾਂਦੀਆਂ?
ਜ਼ਿਆਦੇ ਮੱਝਾਂ ਹੀ ਆਉਂਦੀਆਂ ਬਾਈ, ਗਾਂ ਕਿਤੇ ਕੋਈ ਵਿਰਲੀ ਵਾਂਝੀ।
ਜ਼ਿਆਦਾ। ਠੀਕ ਹੈ। ਸੂਏ ਸਵਾਏ ਹੁੰਦੇ ਆ ਕਿ ਗੱਭਣ?
ਨਹੀਂ, ਸਾਰਾ ਕੁਝ ਹੀ ਹੁੰਦਾ ਬਾਈ।
ਠੀਕ ਆ।
ਹਾਂ।
ਗੱਭਣਾਂ ਵੀ ਮਿਲ ਜਾਂਦੀਆਂ, ਸੂਏ ਸਵਾਏ।
ਹਾਂ, ਹਾਂ, ਹਾਂ।
ਠੀਕ ਆ। ਬਈ ਅੱਜ ਕਿੰਨੇ ਨਗ ਵਿਕਾਊ ਕੀਤੇ ਆ?
ਅੱਠ ਨਗ ਆ ਬਾਈ, ਸੱਤ ਮੱਝਾਂ।
ਠੀਕ ਆ।
ਇੱਕ ਵੈੜ ਆ।
ਠੀਕ ਆ, ਸੱਤ ਨਗ ਆ।
ਹਾਂਜੀ।
ਠੀਕ ਆ। ਲੈ ਬਈ ਜਰਸੀ ਤੋਂ ਸ਼ੁਰੂ ਕਰ ਲਈਏ। ਜਰਸੀ ਦਾ ਪਹਿਲਾਂ ਡਿਟੇਲ ਦੱਸ ਦੀਂ, ਕੀ ਡਿਟੇਲ ਆ, ਕਿੰਨਵਾਂ ਸੂਆ ਸੂਈ ਆ?
ਇਹ ਦੂਜਾ ਸੂਆ ਸੂਈ ਆ ਬਈ, ਮੂੰਹ ਚਾਰ ਦੰਦ ਆ।
ਦੂਜਾ ਸੂਆ ਸੂਈ ਆ, ਮੂੰਹੋਂ ਚਾਰ ਦੰਦ ਆ।
ਹਾਂਜੀ।
ਠੀਕ ਆ।
ਤੇ ਅੱਜ ਇਹਨੂੰ ਛੇਵਾਂ ਦਿਨ ਆ ਜੀ।
ਅੱਜ ਛੇਵਾਂ ਦਿਨ ਹੋ ਗਿਆ।
ਹਾਂ, 14 ਤੋਂ 15 ਕਿਲੋ ਦੁੱਧ ਤਿਆਰ ਆ ਜੀ।
14-15 ਲੀਟਰ ਜਿਹੜਾ ਇਸ ਵਕਤ ਦੁੱਧ ਤਿਆਰ ਆ।
ਹਾਂ, ਦੋ ਟਾਈਮ ਕੋਈ ਤਿੰਨ ਟਾਈਮ, ਬੰਦਾ ਜਿੰਨਾ ਚਿਰ ਮਰਜ਼ੀ ਚੋ ਕੇ ਲੈ ਜੇ।
ਠੀਕ ਆ।
ਵੱਛੀ ਨੂੰ ਜਨਮ ਦਿੱਤਾ।
ਵੱਛੀ ਨੂੰ ਜਨਮ ਦਿੱਤਾ।
ਹਾਂ।
ਲਓ ਬਈ।
ਆਪਣੇ ਕੋਲੇ ਫੋਟੋ, ਵੀਡੀਓ, ਜੇਰ ਪੈਂਦੀ ਦੀ ਸਾਰਾ ਕੁਝ ਹੈਗਾ ਜੀ।
ਠੀਕ ਆ।
ਹਾਂਜੀ, ਘਰੇ ਸੂਈ ਆ।
ਲਓ ਬਈ, ਜੇਰ ਪੈਂਦੀ ਦੀ ਫੋਟੋ, ਵੀਡੀਓ ਸਾਰਾ ਕੁਝ ਹੈਗਾ।
ਹਾਂਜੀ।
ਵੱਛੀ ਨੂੰ ਜਨਮ ਦਿੱਤਾ, ਛੇਵਾਂ ਦਿਨ ਆ, 15 ਲੀਟਰ ਦੁੱਧ ਤਿਆਰ ਆ। ਥਣ ਹਵਾਨਾ ਤੁਹਾਨੂੰ ਨੇੜੇ ਹੋ ਕੇ ਵਿਖਾ ਦੇਣਾ। ਸੋਹਣਾ ਕੱਦ ਕਾਠ ਆ, ਜੇ ਗੱਲ ਕਰੀਏ ਦੋਸਤੋ ਛੋਟਾ ਨਹੀਂ, ਵੇਲ ਵੂਲ ਚੰਗੀ ਆ, ਕੱਦ ਕਾਠ ਮੀਡੀਅਮ ਆ, ਨਾ ਤਾਂ ਆਪਾਂ ਕਹੀਏ ਬਾਹਲਾ ਵੱਡਾ ਤੇ ਨਾ ਬਾਹਲਾ ਛੋਟਾ। ਤੇ ਹਵਾਨਾ ਦੋਸਤੋ ਬਹੁਤ ਸੋਹਣਾ ਤਿਆਰ ਕੀਤਾ ਹੋਇਆ।
ਕਹਿ ਦਈਏ ਨਾ ਜਿੱਡੀ ਗੱਲ ਵੀ ਜਰਸੀ ਆ, ਓਡਾ ਹਵਾਨਾ ਇਹਨੇ ਤਿਆਰ ਕੀਤਾ ਹੋਇਆ। ਵੇਖ ਸਕਦੇ ਗੈਪ ਗੂਬ ਦੋਸਤੋ, ਬਹੁਤ ਸੋਹਣਾ ਗੈਪ ਆ ਥਣਾਂ ਦਾ, ਤੇ ਥਣ ਵੀ ਦੋਸਤੋ ਸੋਹਣਾ। ਤੇ ਮਗਰਲੇ ਪਾਸੋਂ ਵੇਖੋਗੇ ਨਾ ਦੋਸਤੋ, ਵੇਖ ਸਕਦੇ ਆ ਹਵਾਨਾ ਬਹੁਤ ਸੋਹਣਾ ਤਿਆਰ ਕੀਤਾ ਹੋਇਆ, ਫਿਕਸ ਹਵਾਨਾ, ਕੋਈ ਆਪਾਂ ਟੁੱਟਵਾਂ ਨਹੀਂ ਇਹਨੂੰ ਕਹਿ ਸਕਦੇ, ਪੂਰਾ ਵੱਡਾ ਹਵਾਨਾ ਵੇਖ ਸਕਦੇ ਆ। ਬਿਲਕੁਲ ਸਾਫ ਸੁਥਰੀ ਵਹਿੜ ਆ ਦੋਸਤੋ, ਜਿਹੜੇ ਵੀਰ ਦੇ ਪਸੰਦ ਹੋਵੇ ਤਾਂ ਇੱਥੇ ਆ ਕੇ ਆਪਦੀ ਤਸੱਲੀ ਕਰ ਲਿਓ ਜੀ। ਗੈਪ ਗੂਬ ਸੋਹਣਾ ਦੋਸਤੋ, ਬਾਕੀ ਤੋਰ ਕੇ ਵਿਖਾਉਣੇ ਆ। ਚੰਗੀ ਫੇਸ ਬਿਊਟੀ ਦੇ ਵਿੱਚ ਆ। ਲੈ ਵੀ ਖੋਲ ਲਈ, ਤੋਰ ਲਈ। ਕੋਈ ਵੀ ਨਗ ਦੋਸਤੋ ਜੇ ਤੁਹਾਡੇ ਪਸੰਦ ਹੋਵੇ, ਤਸੱਲੀ ਤੁਸੀਂ ਕਰਨੀ ਆ ਇੱਥੇ ਆ ਕੇ ਦੋਸਤੋ। ਸੂਏ ਸਵਾਏ ਦੀ ਦੋ ਟਾਈਮ ਚਵਾਈ ਕਰ ਲਓ, ਤਿੰਨ ਟਾਈਮ ਚਵਾਈ ਕਰ ਲਓ। ਤੇ ਜੇ ਦੋਸਤੋ ਤੁਸੀਂ ਗੱਭਣ ਪਸ਼ੂ ਲੈਂਦੇ ਆ ਤਾਂ ਵੀ ਇੱਥੇ ਆ ਕੇ ਆਪਦੀ ਤਸੱਲੀ ਕਰੋ। ਵੇਖ ਸਕਦੇ ਆ ਦੋਸਤੋ, ਪੂਰਾ ਚੌੜਾ ਹਵਾਨਾ। ਤੇ ਜੇ ਗੱਲ ਕਰੀਏ ਨਾ ਦੋਸਤੋ, ਲੱਤਾਂ ਐ ਖੋਲ ਕੇ ਤੁਰਦੀ ਆ ਕਿਉਂਕਿ ਹਵਾਨਾ ਬਾਹਲਾ ਵੱਡਾ। ਤੇ ਦੁੱਧ ਜੇ ਗੱਲ ਕਰੀਏ ਅਨੁਮਾਨ ਬਾਈਆਂ ਦਾ ਵੀ 20 ਲੀਟਰ ਦੇ ਲਗਭਗ ਇਹਨੇ ਦੁੱਧ ਪਾ ਦੇਣਾ। ਸਹੀ ਗੱਲ ਆ ਨਾ ਬਾਈ?
ਜਮਾਂ ਆਰਾਮ ਨਾਲ ਵੀ।
ਠੀਕ।
ਠੰਡੀ ਵੀ ਇੰਨੀ ਆ ਬਾਈ, ਭਾਵੇਂ ਦੀ ਕੋਈ ਨਿਆਣਾ ਪਾਵੇ ਚਾਹੇ ਨਾ ਪਾਵੇ।
ਠੀਕ ਆ।
ਦੋਵੇਂ ਪਾਸੇ ਬਹਿ ਕੇ ਜਿਵੇਂ ਮਰਜ਼ੀ ਚੋ ਲੇ।
ਠੀਕ ਆ, ਦੋਵੇਂ ਪਾਸੇ।
ਹਾਂ, ਕਹਿਣ ਦੀ ਗੱਲ ਨਹੀਂ ਬਈ, ਮੂੰਹੋਂ ਵੀ ਸਿਰਫ ਚਾਰ ਦੰਦ ਹੀ ਹੈ ਇਹ।
ਠੀਕ ਆ, ਮੂੰਹੋਂ ਵੀ ਚਾਰ ਦੰਦ ਹੀ ਆ।
ਹਾਂ, ਇਹ ਨਹੀਂ ਆਪਾਂ ਕਹਿ ਤਾ।
ਲਓ ਬਾਈ, ਮੂੰਹ ਵੀ ਦੰਦ ਵੀ ਵਿਖਾ ਦਿੰਨੇ ਆ ਤੁਹਾਨੂੰ।
ਆਹ ਵੇਖੋ ਜੀ।
ਠੀਕ ਆ, ਸਹੀ ਆ ਬਾਈ, ਸਹੀ ਆ।
ਹਾਂ।
ਮੂੰਹੋਂ ਚਾਰ ਦੰਦ ਆ ਦੋਸਤੋ, ਤੁਹਾਨੂੰ ਵੀਡੀਓ 'ਚ ਦਿਸ ਹੀ ਗਈ। ਜਿਹੜੀ ਗੱਲ ਹੋਊਗੀ ਬਾਈਆਂ ਦਾ ਉਹੀ ਦੱਸਣੀ ਆ। ਮੂੰਹੋਂ ਚਾਰ ਦੰਦ ਆ, ਚਵਾਈ ਤੁਸੀਂ ਚਾਰ ਟਾਈਮ ਕਰ ਲਿਓ ਜੀ, ਭਾਵੇਂ ਪੰਜ ਟਾਈਮ, ਕਿਉਂਕਿ ਸੂਈ ਸਵਾਈ ਆ। ਰੇਟ ਇਹਦਾ ਵੀਰ ਦੱਸ ਦੀਂ।
ਇਹਦਾ ਯਾਰ ਮੁੱਲ ਆਪਾਂ 85,000 ਰੁਪਈਆ ਕਰਦੇ ਆ।
ਠੀਕ ਆ, 85,000।
ਹਾਂ, ਤੇ ਬਸ ਜਾਇਜ਼ ਹੀ ਆ, ਕੋਈ ਬਾਈ ਦਾ ਮਾਣ ਤਾਣ ਹੀ ਆਪਾਂ ਕਰਾਂਗੇ।
ਠੀਕ ਆ।
ਹਾਂ।
ਲਓ ਬਈ, ਰੇਟ ਜੇ ਗੱਲ ਕਰੀਏ ਦੋਸਤੋ, ਜਿਹੜੇ ਹਿਸਾਬ ਨਾਲ ਅਨੁਮਾਨ ਲਾਉਣੇ ਆ ਦੋਸਤੋ, ਹਵਾਨਾ ਸੋਹਣਾ ਵੀ 20 ਲੀਟਰ ਦੁੱਧ ਤੇ 85,000 ਰੁਪਈਆ ਰੇਟ, ਕੋਈ ਬਾਹਲਾ ਨਹੀਂ। ਤੇ ਵੱਛੀ ਆ ਦੋਸਤੋ ਮਗਰ ਵੀ, ਤੇ ਕਿਉਂਕਿ ਜਰਸੀ ਦੀ ਗੱਲ ਕਰ ਲਈਏ ਦੋਸਤੋ, ਥਿਉਂਦੀ ਬਹੁਤ ਘੱਟ ਆ, ਰੇਟ ਵੀ ਬਾਈ ਨੇ ਜਾਇਜ਼ ਹੀ ਮੰਗਿਆ। ਇਸ ਤੋਂ ਅੱਗੇ ਬਈ 2 ਨੰਬਰ ਮੱਝ ਬਾਰੇ ਪੁੱਛ, ਇੱਧਰ ਆ ਜਾ। ਇਹ ਗੱਭਣ ਆ ਬਾਈ?
ਹਾਂ, ਇਹ ਗੱਭਣ ਆ ਜੀ, ਪਹਿਲਣ ਝੋਟੀ ਹੈ।
ਇਹ ਪਹਿਲਾ ਸੂਆ?
ਹਾਂਜੀ।
ਠੀਕ ਆ। ਤੇ ਇਹਦਾ ਕੋਈ ਹੈ ਬਈ ਰਿਕਾਰਡ ਆਪਣੇ ਕੋਲ, ਸੀਮਨ ਵਗੈਰਾ?
ਆਪਣੀ ਤਾਂ ਖਰੀਦੀ ਹੈ।
ਠੀਕ ਆ, ਖਰੀਦੀ ਹੋਈ ਆ।
ਹਾਂ।
ਅਨੁਮਾਨ ਆ ਵੀ ਜਿਹੜੇ ਹਿਸਾਬ ਨਾਲ ਦੋਸਤੋ ਮੂੰਹ ਮੱਥਾ, ਚੰਗੇ ਸੀਮਨ ਦੀ ਹੋਊਗੀ।
ਹਾਂਜੀ।
ਤੇ ਬਾਈ ਦਿਨ ਕਿੰਨੇ ਲੈ ਜੂਗੀ?
ਦਿਨ ਇਹਦੇ ਬਾਈ ਹਜੇ 8 ਦਿਨ ਬਾਕੀ ਹੈ ਜੀ।
8 ਦਿਨ ਬਾਕੀ ਹੈ।
ਹਾਂਜੀ, ਮਾਲਕ।
ਠੀਕ ਆ।
ਮੁਤਾਬਕ।
ਲਓ ਬਈ, ਬਿਲਕੁਲ ਜੇ ਗੱਲ ਕਰੀਏ ਦੋਸਤੋ, ਸਾਫ ਸੁਥਰੀ ਆ ਦੋਸਤੋ।
ਹਾਂਜੀ।
ਤੇ ਪੂਰਾ ਵੱਡਾ ਕੱਦ ਕਾਠ ਆ ਦੋਸਤੋ। ਥਣ ਹਵਾਨਾ ਤੁਹਾਨੂੰ ਨੇੜੇ ਹੋ ਕੇ ਵਿਖਾਉਣੇ ਆ। ਸੋਹਣਾ ਹਵਾਨਾ ਤਿਆਰ ਕਰਦੀ ਆਉਂਦੀ ਹੈ ਦੋਸਤੋ। 8 ਦਿਨਾਂ ਦੀ ਕੱਚੀ ਆ, ਵੇਖ ਸਕਦੇ ਆ, ਬਹੁਤ ਸੋਹਣਾ ਹਵਾਨਾ ਤਿਆਰ ਕੀਤਾ ਹੋਇਆ ਦੋਸਤੋ। ਤੇ ਦੋਵੇਂ ਪਾਸਿਆਂ ਤੋਂ ਅਨੁਮਾਨ ਕਰਾਉਣੇ ਆ ਦੋਸਤੋ। ਕੱਦ ਕਾਠ ਪੂਰਾ ਵੱਡਾ, ਵੇਖ ਸਕਦੇ ਆ, ਪੂਰਾ ਉੱਪਰ ਤੋਂ ਲੈ ਕੇ ਦੋਸਤੋ ਥੱਲੇ ਤਾਈਂ ਚੌੜਾ ਹਵਾਨਾ। ਰਾਜੀ ਪਲੀ ਦੀ ਗੱਲ ਕਰੀਏ ਦੋਸਤੋ, ਰਾਜੀ ਪਲੀ ਚੰਗੀ ਆ। ਲੈ ਵੀ ਖੋਲ ਲਈ, ਤੋਰ ਕੇ ਵਿਖਾ ਦਈਏ।
ਪੂਛ ਦੀ ਗੱਲ ਕਰੀਏ ਦੋਸਤੋ, ਫੁੱਟ ਸਵਾ ਫੁੱਟ ਵਾਂਗੂ ਚਿੱਟੀ ਹੈਗੀ ਆ, ਦੇਖ ਸਕਦੇ ਹੋ ਦੋਸਤੋ। ਬਿਲਕੁਲ ਸਾਫ ਸੁਥਰਾ ਹਵਾਨਾ ਦੋਸਤੋ, ਪੱਧਰ ਪਿੱਠ ਪੂੜੇ ਦੇ ਵਿੱਚ ਆ ਦੋਸਤੋ। ਸੋਹਣੀ ਝੋਟੀ ਆ ਦੋਸਤੋ, 8 ਦਿਨਾਂ ਦੀ ਕੱਚੀ ਆ। ਜਿਹੜੇ ਵੀਰ ਦੇ ਪਸੰਦ ਹੋਵੇ ਤਾਂ ਇੱਥੇ ਆ ਕੇ ਆਪਦੀ ਤਸੱਲੀ ਕਰ ਲਿਓ ਜੀ। ਕੋਈ ਪਸ਼ੂ ਲੈਂਦੇ ਆ ਦੋਸਤੋ, ਕਿਉਂਕਿ ਬਾਈ ਦਾ ਵਪਾਰ ਦਾ ਕੰਮ, ਪਸ਼ੂ ਅੱਗੇ ਤੋਂ ਆਉਂਦੇ ਆ ਤੇ ਜਿਵੇਂ ਆਉਂਦਾ ਦੋਸਤੋ ਵਪਾਰ ਲਾਈਨ ਚ ਉਵੇਂ ਪਸ਼ੂ ਦਿੱਤਾ ਜਾਂਦਾ। ਲਓ, ਰੇਟ ਆਪਾਂ ਵੀਰ ਤੋਂ ਪੁੱਛ ਲੈਂਦੇ ਆ। ਬਈ ਇਹਦਾ ਕੀ ਰੇਟ ਕਰ ਦਿਆਂਗੇ?
ਇਹਦਾ ਬਾਈ ਇਹ ਨਾ ਰੇਟ ਆਪਾਂ ਫੋਨ ਤੇ ਕਰਾਂਗੇ।
ਇਹਦਾ ਰੇਟ ਫੋਨ।
ਗੱਭਣ ਝੋਟੀ ਹੈ ਜੀ, ਪਤਾ ਨਹੀਂ ਇਹਨੇ ਸੂ ਕੇ ਕੀ ਕਰਨਾ ਕੀ ਨਹੀਂ।
ਠੀਕ ਹੈ।
ਜਿਵੇਂ ਨਿਕਲੂਗੀ ਉਹ ਜਿਹਾ।
ਲਓ ਬਈ।
ਠੀਕ ਹੈ ਜੀ।
ਇਹਦਾ ਰੇਟ ਬਾਈਆਂ ਦਾ ਫੋਨ ਤੇ ਹੋ ਜਾਣਾ, ਕਿਉਂਕਿ ਗੱਭਣ ਝੋਟੀ ਆ, ਕੋਈ 19 21 ਹਜੇ ਹੋ ਸਕਦਾ ਵੀ 2-4 ਦਿਨ ਲੈਂਦੀ ਹੈ, ਤਿਆਰੀ ਦੇ ਹਿਸਾਬ ਨਾਲ ਰੇਟ ਹੋ ਜਾਊਗਾ।
ਹਾਂਜੀ।
ਤੇ ਵੀਰ, ਇਸ ਤੋਂ ਅੱਗੇ ਆ ਜੇ ਨੀਲੀ ਰਾਵੀ ਦੀ ਗੱਲ ਕਰ ਲਈਏ, ਇਹਦਾ ਕੀ ਡਿਟੇਲ ਆ?
ਇਹਨੇ 14-15 ਕਿਲੋ ਦੁੱਧ ਜੀ ਪਹਿਲਣ ਨੇ ਪਾਇਆ।
14-15 ਕਿਲੋ ਪਹਿਲਣ ਨੇ। ਹੁਣ ਕਿੰਨਵਾਂ ਸੂਆ ਬਾਈ?
ਦੂਜਾ ਸੂਆ ਜੀ।
ਦੂਜਾ ਸੂਆ ਸੂਣੀ ਆ।
ਹਾਂਜੀ, ਛਿੱਗ ਵਾਲੇ ਦੰਦ ਬਰਾਬਰ ਕਰ ਰਹੀ ਹੈ।
ਠੀਕ ਹੈ, ਜਾਣੀ ਕਿ ਛਿੱਗੀ ਮੰਨਗੇ।
ਹਾਂਜੀ।
ਠੀਕ ਆ। ਤੇ ਇਹਦਾ ਵੀ ਹੁਣ ਬਈ ਸੀਮਨ ਰਿਕਾਰਡ ਤਾਂ?
ਨਹੀਂ ਬਾਈ, ਆਪਣੇ ਕੋਲੇ ਹੈ।
ਠੀਕ ਆ।
ਹਾਂ।
ਦਿਨ ਕਿੰਨੇ ਲੈ ਜੂ ਬਈ?
ਮਾਲਕਾਂ ਦਾ ਆਪਣੇ ਕੋਲ ਨੰਬਰ ਨੰਬਰ ਹੈਗਾ।
ਠੀਕ ਆ।
ਪਤਾ ਕਰ ਦਿਆਂਗੇ ਜੇ ਕਿਸੇ ਬਾਈ ਨੇ ਕਰਾਉਣਾ ਹੋਊਗਾ।
ਠੀਕ ਆ।
ਹਾਂਜੀ।
ਤੇ ਬਈ ਦਿਨ ਕਿੰਨੇ ਲੈ ਜੂਗੀ ਇਹ ਗੱਲ?
ਇਹਦੇ 5-6 ਦਿਨ ਬਾਕੀ ਹੈ ਜੀ।
5-6 ਦਿਨ ਬਾਕੀ ਹੈ।
ਹਾਂਜੀ।
ਲਓ ਬਈ, ਕਿਉਂਕਿ ਬਾਈ ਦਾ ਵਪਾਰ ਦਾ ਹੀ ਕੰਮ ਆ ਬਹੁਤਾ ਦੋਸਤੋ, ਸੀਮਨ ਰਿਕਾਰਡ ਨਹੀਂ ਖਿਆਲ ਨਹੀਂ ਹੁੰਦਾ, ਪਸ਼ੂ ਵੇਖਦਾ ਬਾਈ ਚੰਗਾ ਤੇ ਉਹੀ ਖਰੀਦਦਾ ਦੋਸਤੋ, ਕਿਉਂਕਿ ਅੱਗੇ ਦੋਸਤੋ ਜੇ ਕੋਈ ਚੰਗਾ ਪਸ਼ੂ ਹੋਊਗਾ ਤਾਂ ਤਕਰੀਬਨ ਚੰਗੀ ਬਰੀਡ ਦੇ ਵਿੱਚ ਹੀ ਹੁੰਦਾ। ਵੇਖ ਸਕਦੇ ਆ। ਥਣ ਹਵਾਨੇ ਦੀ ਗੱਲ ਕਰੀਏ ਦੋਸਤੋ, ਬਹੁਤ ਸੋਹਣਾ। ਦੂਜਾ ਸੂਆ ਝੋਟੀ ਨੇ ਦੋਸਤੋ ਸੂਣਾ, ਸਾਰੇ ਚਿੰਨ੍ਹ ਪੂਰੇ ਆ ਦੋਸਤੋ। ਜੇ ਗੱਲ ਕਰੀਏ ਹਵਾਨੇ ਤੇ ਵੀ ਡੱਬ ਹੈਗਾ, ਦੇਖ ਸਕਦੇ ਆ, ਬਹੁਤ ਸੋਹਣਾ ਥਣ ਲੱਗਿਆ ਦੋਸਤੋ, ਮੁੱਠੀ ਚਵਾਈ ਆ। ਤੇ ਦੋਸਤੋ ਜੇ ਗੱਲ ਕਰੀਏ ਨੀਲੀ ਰਾਵੀ ਦੀ ਝੋਟੀ ਆ ਦੋਸਤੋ, ਦੂਜਾ ਸੂਆ, ਬਹੁਤ ਸੋਹਣੀ ਝੋਟੀ ਆ ਦੋਸਤੋ। ਉਮੀਦ ਆ ਵੀ ਤੁਹਾਨੂੰ ਜ਼ਰੂਰ ਪਸੰਦ ਆਊ। ਦੇਖ ਸਕਦੇ ਆ ਮੱਥੇ 'ਚ ਪਟਾ ਪੁਟਾ ਦੋਸਤੋ, ਬਹੁਤ ਸੋਹਣਾ। ਬਾਕੀ ਦੋਵੇਂ ਪਾਸਿਆਂ ਤੋਂ ਤੁਹਾਨੂੰ ਅਨੁਮਾਨ ਕਰਾਉਣਾ ਜਦੋਂ ਬਾਈ ਨੇ ਬੰਨ੍ਹਤੀ, ਥਣ ਬਹੁਤ ਸੋਹਣਾ ਲੱਗਿਆ। ਲੈ ਵੀ ਬੰਨ੍ਹ ਲਾ।
ਥਣਾਂ ਦਾ ਸਾਈਜ਼ ਆ ਵੇਖ ਸਕਦੇ ਆ, ਬਿਲਕੁਲ ਦੋਸਤੋ ਮੁੱਠੀ ਚਵਾਈ ਵਾਲਾ ਥਣ ਲੱਗਿਆ। ਦੋਵੇਂ ਪਾਸਿਆਂ ਤੋਂ ਤੁਹਾਨੂੰ ਅਨੁਮਾਨ ਆ ਜਿਹੜਾ ਮੈਂ ਦੋਸਤੋ ਕਰਵਾ ਦਿੰਨਾ, ਬਾਕੀ ਤੁਸੀਂ ਇੱਥੇ ਆ ਕੇ ਆਪ ਤਸੱਲੀ ਕਰਨੀ ਆ। ਵੇਖ ਸਕਦੇ ਆ ਹਵਾਨੇ ਉੱਤੇ ਡੱਬ ਤੇ ਥਣ ਵੀ ਸੋਹਣਾ ਦੋਸਤੋ। ਵੀਰ, ਇਹਦਾ ਕੀ ਰੇਟ ਹੋ ਜਾਊਗਾ?
ਇਹਦਾ ਅੱਜ ਦਾ ਭਾਅ ਬਾਈ ਆਪਾਂ 1,40,000 ਰੁਪਇਆ ਹਾਂਜੀ।
1,40,000। ਠੀਕ ਆ। ਲਓ ਬਈ, ਅੱਜ ਦਾ ਰੇਟ ਆ ਜਿਹੜਾ ਬਾਈਆਂ ਦਾ 1,40,000, ਥੋੜਾ ਬਹੁਤਾ ਕੋਈ ਮਾਣ ਤਾਨ ਬਈ ਹੋ ਜਾਊਗਾ ਹੈਂ। ਠੀਕ ਆ। ਲਓ ਬਈ, ਥੋੜਾ ਬਹੁਤਾ ਮਾਣ ਤਾਨ ਹੋ ਜਾਊਗਾ। ਤੇ ਇਸ ਤੋਂ ਅੱਗੇ ਬਈ ਇਸ ਮੱਝ ਦੀ ਗੱਲ ਕਰ ਲਈਏ ਤਾਂ?
ਇਹ ਮੈਂਹ ਬਈ ਚੌਥਾ ਸੂਆ ਸੂੰਦੀ ਹੈ।
ਚੌਥਾ ਸੂਆ ਸੂੰਦੀ ਆ, ਠੀਕ ਹੈ।
ਹਾਂਜੀ। ਮੈਂਹ ਤਾਂ ਇਹਦਾ ਦੁੱਧ ਮਾਲਕਾਂ ਨੇ ਜੀ ਬਹੁਤ ਜ਼ਿਆਦਾ ਦੱਸਿਆ।
ਠੀਕ ਹੈ।
ਜੇ ਕੋਈ ਵੀਰ ਭਰਾ ਚੋ ਕੇ ਲਿਜਾਣਾ ਚਾਹੁੰਦਾ ਜੀ, ਅੱਜ ਲੈ ਲੇ ਤਾਂ ਅੱਜ ਲੈ ਲੇ, ਆਪਾਂ ਤਾਂ ਵੇਚਣੀ ਵੇਚਣੀ ਹੈ ਜੀ, ਕੋਈ ਚੱਕਰ ਨਹੀਂ।
ਠੀਕ ਹੈ। ਠੀਕ ਹੈ।
ਤੇ ਜੇ ਕੋਈ ਚੋ ਕੇ ਵੀ ਲਿਜਾਣਾ ਚਾਹਵੇ, ਸਾਈ ਕਰਕੇ ਚੋ ਕੇ ਵੀ ਲੈ ਜੇ, ਕੋਈ ਚੱਕਰ ਵਾਲੀ ਗੱਲ ਨਹੀਂ। ਹਾਂਜੀ। ਇਹ 20 ਕਿਲੋ ਤੋਂ ਬਾਹਰ ਮੈਂਹ ਚੱਲਦੀ ਹੈ ਜੀ।
ਠੀਕ ਹੈ, 20 ਕਿਲੋ ਤੋਂ ਬਾਹਰ।
23 ਕਿਲੋ 700 ਗ੍ਰਾਮ ਇਹ ਮੈਂਹ ਦਾ ਰਿਕਾਰਡ ਵੀ ਹੋਇਆ ਪਿਆ ਮਾਲਕਾਂ ਕੋਲੇ।
ਠੀਕ ਹੈ।
ਸਰਟੀਫਿਕੇਟ ਵੀ ਹੈਗਾ, ਸਾਰਾ ਕੁਝ ਹੈਗਾ।
ਠੀਕ ਹੈ।
ਪਰ ਆਪਾਂ ਕੁਝ ਨਹੀਂ ਲੈ ਕੇ ਆਂਦਾ ਜੀ।
ਠੀਕ ਹੈ।
ਆਪਣੀ ਤਾਂ ਐਂ ਵਿਕ ਜਾਣੀ ਹੈ।
ਠੀਕ ਹੈ।
ਹਾਂਜੀ।
ਚੌਥਾ ਸੂਆ ਸੂਈ ਠੀਕ ਹੈ।
ਚੌਥਾ ਸੂਆ ਸੂਣ ਵਾਲੀ। ਗੱਭਣ ਹੈ ਜੀ।
ਕਿੰਨੇ ਦਿਨ ਲੈ ਜੂ ਵੀਰ?
ਇਹ ਮੈਂਹ ਇਹਦੇ ਹਜੇ ਜੀ 7-8 ਦਿਨ ਬਾਕੀ ਹੈ।
ਠੀਕ ਹੈ। ਜੇ ਆਪਾਂ ਗੱਲ ਕਰ ਲਈਏ ਬਾਈ, ਚੁਆਈ ਚੂਈ ਮਾਲਕਾਂ ਨੇ ਕਰਾਈ ਹੈ ਹਨਾ?
ਹਾਂਜੀ, ਹਾਂਜੀ।
ਸੀਮਨ ਰਿਕਾਰਡ ਦਾ ਵੀ ਕੋਈ ਹੋ ਸਕਦਾ?
ਉਹਨਾਂ ਕੋਲੇ ਬਈ ਹੈਗਾ।
ਠੀਕ ਆ।
ਦੱਸਿਆ ਵੀ ਸੀ ਜੀ, ਆਪਾਂ ਇੰਨਾ ਦਿਮਾਗ ਨਹੀਂ ਲਾਉਂਦੇ।
ਠੀਕ ਹੈ। ਲਓ ਬਈ, ਮੱਝ ਪੂਰੀ ਵੱਡੀ ਆ। ਜੇ ਗੱਲ ਕਰ ਲਈਏ ਦੋਸਤੋ, ਸਿੰਗ ਵੇਖ ਸਕਦੇ ਆ, ਬਿਲਕੁਲ ਕੁੰਡਾ ਸਿੰਗ ਆ ਦੋਸਤੋ, ਜੈਡ ਬਲੈਕ ਆ। ਜੇ ਗੱਲ ਕਰੀਏ ਦੋਸਤੋ, ਇੱਕ ਵੀ ਵਾਲ ਦੋਸਤੋ ਹੈ ਨਹੀਂ ਚਿੱਟਾ। ਬਈ ਥਣਾਂ ਦੀ ਸਾਫ ਸੁਥਰੀ ਆ, ਵੈਸੇ ਮੋਟਾ ਜਿਹਾ ਦਿਖਾਉਂਦੀ ਆ।
ਬੇਫਿਕਰ ਹੋ ਜਾਓ ਜੀ, ਚੁਆਈ ਏਡੀ ਚੰਗੀ ਲੱਗੀ ਮੈਨੂੰ, ਛੱਡ ਗੱਲਾਂ ਤੇ।
ਠੀਕ ਆ।
ਹਾਂਜੀ।
ਤੁਸੀਂ ਤਾਂ ਕਿਉਂਕਿ ਪਾਸ ਕੀਤੀ ਹੋਈ ਆ ਬਾਈ।
ਬੇਫਿਕਰ ਹੋ ਜਾਓ ਜੀ ਜਮਾਂ।
ਠੀਕ ਆ।
ਹਾਂਜੀ।
ਕਿਉਂਕਿ ਜਿਹੜਾ ਵੀਰ ਦੂਰ ਨੇੜੇ ਤੋਂ ਆਊਗਾ, ਉਹਨੂੰ ਥੋੜਾ ਜਿਹਾ ਔਖਾ ਹੋ ਜਾਂਦਾ ਇੱਥੋਂ ਆ ਕੇ ਮੁੜ।
ਹਾਂਜੀ, ਹਾਂਜੀ। ਚੁਆਈ ਦੀ ਟਾਈਟ ਨਹੀਂ ਜੀ।
ਠੀਕ ਆ।
ਥਣ ਗੋਲ ਵਿਖਾਉਂਦੀ ਆ।
ਠੀਕ ਆ।
ਹਾਂਜੀ।
ਲਓ ਬਈ, ਹਵਾਨਾ ਪੂਰਾ ਵੱਡਾ। ਦਿਨ ਬਾਈ ਕਿੰਨੇ ਕੁ ਅੰਦਾਜ਼ਾ ਜਿਹਾ ਲੈ ਜੂ?
7-8 ਦਿਨ ਲੈ ਜੂ।
7-8 ਦਿਨ ਲੈ ਜੂ। ਲਓ ਬਈ, 7-8 ਦਿਨਾਂ ਦੀ ਕੱਚੀ ਆ। ਬਾਕੀ ਦੋਸਤੋ ਖੁੱਲੇ ਢਾਂਚੇ ਦੇ ਵਿੱਚ ਆ, ਪੂਰੀ ਵੱਡੀ ਮੱਝ ਆ ਦੋਸਤੋ। 20 ਲੀਟਰ ਤੋਂ ਦੋਸਤੋ ਬਾਹਰ ਦੁੱਧ ਪਾ ਦਿੰਦੀ ਹੈ ਬਾਈਆਂ ਦਾ, ਮਾਲਕਾਂ ਨੇ ਦੱਸਿਆ। ਬਾਕੀ ਉਮੀਦ ਆ ਦੋਸਤੋ, ਜਿਹੜੇ ਹਿਸਾਬ ਨਾਲ ਬਾਈ ਨੇ ਦੱਸਿਆ, ਮਾਲਕਾਂ ਦੀ ਸੰਭਾਈ ਸੰਭੂਈ ਚੰਗੀ ਸੀ ਤੇ ਅਨੁਮਾਨ ਆ ਵੀ ਹੋ ਸਕਦਾ ਚੰਗਾ ਸੀਮਨ ਅੱਗੇ ਲੱਗਿਆ ਹੋਵੇ। ਤੇ ਜਿਹੜੇ ਵੀਰ ਨੇ ਦੋਸਤੋ ਚੁਆਈ ਕਰਕੇ ਜਾਣੀ ਆ, ਉਹ ਬਾਈ ਨਾਲ ਕੰਟੈਕਟ ਕਰ ਲੇ। ਵੇਖ ਸਕਦੇ ਆ, ਬਹੁਤ ਸਾਫ ਸੁਥਰੀ ਮੱਝ ਆ ਦੋਸਤੋ। ਤੀਜਾ ਸੂਆ ਸੂਈ ਹੋਈ ਆ ਤੇ ਅੱਗੇ ਚੌਥੇ ਵਾਸਤੇ ਗੱਭਣ ਆ ਦੋਸਤੋ, ਕੋਈ 8 ਦਿਨਾਂ ਦੀ ਕੱਚੀ ਆ। ਵੇਖ ਸਕਦੇ ਆ, ਜਿਵੇਂ ਜਿਵੇਂ ਦੋਸਤੋ ਤਿਆਰੀ ਆਉਣੀ ਹੈ, ਹਵਾਨਾ ਬਹੁਤ ਵੱਡਾ ਸੋਹਣਾ ਤਿਆਰ ਕਰਨਾ ਇਹਨੇ, ਖੁੱਲੇ ਢਾਂਚੇ ਦੇ ਵਿੱਚ ਆ। ਰੇਟ ਇਹਦਾ ਵੀ ਬਾਈ ਤੋਂ ਆਪਾਂ ਪੁੱਛ ਲੈਣਾ।
ਬਾਈ ਪਰਮਿੰਦਰ, ਇਹਦਾ ਕੀ ਰੇਟ ਕਰ ਦਾਂਗੇ?
ਇਹ ਡੂਢ ਦੀ ਮੈਂਹ ਦੇ ਦਿਆਂਗੇ ਬਾਈ ਆਪਾਂ।
ਡੂਢ ਦੀ ਦੇ ਦਿਆਂਗੇ।
ਹਾਂਜੀ।
ਠੀਕ ਆ।
ਹਾਂਜੀ। ਇਹਦੇ ਮੈਂਹ ਦੇ ਨਾ ਦੰਦ ਉਹੀ ਗਾਂਹ ਨੂੰ ਆ ਜੀ।
ਠੀਕ ਆ।
ਉਹ ਕੋਈ ਟੁੱਟਣ ਵਾਲੇ ਨਹੀਂ, ਕੋਈ ਕੁਛ ਨਹੀਂ। ਜਿਵੇਂ ਬੱਚਾ ਨਹੀਂ ਆਪਾਂ ਮੈਂਹ ਸਵਾਉਂਦੇ ਆ ਜੀ, ਤੇ ਬੱਚੇ ਦੀ ਚਵਾੜੀ ਨੂੰ ਰੱਸੀ ਪਾ ਲੈਂਦੇ ਆ।
ਠੀਕ ਆ। ਠੀਕ।
ਉਹ ਬੱਚੇ ਥੋੜੇ ਜਿਹੇ ਦੰਦ ਹੀ ਇਹਦੇ ਨਿੱਕੀ ਹੁੰਦੀ ਦੇ ਗਾਂਹ ਨੂੰ ਆ ਜੀ।
ਠੀਕ ਆ, ਜਮਾਂਦਰੂ ਹੀ ਗਾਂਹ ਨੂੰ।
ਜਮਾਂਦਰੂ ਹੀ ਗਾਂਹ ਨੂੰ।
ਠੀਕ ਆ, ਲਓ ਬਈ ਜਿੰਨੀ ਗੱਲ ਆ, ਹੁਣ ਦੰਦ ਮੈਂ ਵੀ ਨਹੀਂ ਵੇਖੇ।
ਹਾਂਜੀ।
ਤੇ ਜਿਹੜੀ ਗੱਲ ਬਾਈ ਦੇ ਦੋਸਤੋ ਨੋਟ ਕੀਤੀ ਹੋਈ ਆ, ਉਹ ਤੁਹਾਨੂੰ ਦੱਸਤੀ ਆ।
ਹਾਂਜੀ।
ਅਨੁਮਾਨ ਆ ਵੀ ਕਿਉਂਕਿ ਸਾਫ ਸੁਥਰਾ ਬਾਈ ਕੰਮ ਕਰਦਾ ਹੋਊਗਾ, ਕਿਉਂਕਿ ਆਪਾਂ ਪਹਿਲੀ ਵਾਰੀ ਆਏ ਬਾਈ ਕੋਲੇ। ਇਸ ਤੋਂ ਅੱਗੇ ਦੋਸਤੋ ਬਹੁਤ ਵੀਰਾਂ ਦੀ ਡਿਮਾਂਡ ਰਹਿੰਦੀ ਆ ਕਿਉਂਕਿ ਮੀਣੀ ਝੋਟੀ ਦੀ। ਬਾਈ ਇਹਦੀ ਕੀ ਡਿਟੇਲ ਆ?
ਮੀਣੀ ਥੱਲੇ ਜੀ, ਇਹਦੇ ਥੱਲੇ ਮਗਰ ਨੀਲੀ ਰਾਵੀ ਦੀ ਕੱਟੀ ਹੈ ਜੀ ਇਹਦੇ।
ਅੱਛਾ, ਇਹ ਸੂਈ ਸਵਾਈ ਆ।
ਸੂਈ ਸਵਾਈ ਹੈ ਜੀ।
ਠੀਕ ਆ।
ਦੁੱਧ 11-12 ਕਿਲੋ ਤਿਆਰ ਹੈ ਜੀ ਇਹਦੇ ਥੱਲੇ।
ਠੀਕ ਆ। ਕਿੰਨੇ ਦਿਨ ਹੋ ਗਏ ਬਾਈ ਸੂਈ ਨੂੰ?
ਇਹਨੂੰ ਹੋ ਗਏ ਜੀ ਅੱਜ 9-10 ਦਿਨ।
9-10 ਦਿਨ।
ਹਾਂਜੀ।
11-12 ਕਿਲੋ ਦੁੱਧ ਜਿਹੜਾ ਤਿਆਰ ਆ।
ਬਿਲਕੁਲ ਤਿਆਰ ਹੈ।
ਠੀਕ ਆ। ਦਿਨ ਕਿੰਨੇ ਹੋ ਗਏ ਬਾਈ ਸੂਈ ਨੂੰ?
ਕੱਟੀ ਲਿਆ ਦੀ ਇੱਥੇ। ਇਹਨੂੰ ਆਏ 10-11 ਦਿਨ ਹੋ ਗਏ ਜੀ।
ਤੇ ਕਿੰਨਵਾਂ ਸੂਆ ਸੂਈ ਆ ਬਾਈ?
ਇਹ ਦੂਜਾ ਸੂਆ ਸੂਈ ਹੈ ਜੀ।
ਦੂਜਾ ਸੂਆ ਸੂਈ ਆ, 10-11 ਦਿਨ ਹੋ ਗਏ।
ਹਾਂਜੀ।
ਤੇ 10-11 ਕਿਲੋ ਹੀ ਬੋਲਾ ਤਿਆਰ ਆ।
10-11 ਕਿਲੋ ਬੋਲਾ ਤਿਆਰ।
ਠੀਕ ਆ। ਅੱਗੇ ਸੀਮਨ ਕਿਸੇ ਵੀਰ ਨੇ ਨੀਲੀ ਰਾਵੀ ਦਾ ਲਵਾਇਆ।
ਹਾਂ, ਕੱਟੀ ਬਹੁਤ
ਤੇ ਕੱਟੀ ਦੋਸਤੋ ਨੀਲੀ ਰਾਵੀ ਦੀ ਗੱਲ ਕਰ ਲਈਏ, ਸਾਰੇ ਚਿੰਨ੍ਹ ਪੂਰੇ ਆ ਦੋਸਤੋ, ਪੂਛ ਤੇ ਦੋਸਤੋ ਸੂ ਦੀ ਗੱਲ ਕਰ ਲਈਏ, ਸੂ ਤੇ ਨਿਸ਼ਾਨ ਹੈਗਾ ਤੇ ਚਾਰੇ ਪੈਰ ਚਿੱਟੇ ਆ, ਮੱਥੇ 'ਚ ਪਟਾ ਹੈਗਾ ਦੋਸਤੋ, ਉੱਪਰ ਤੋਂ ਲੈ ਕੇ ਥੱਲੇ ਤਾਈਂ। ਸਿੰਗ ਹਿਲਦੇ ਆ ਨਾ ਬਾਈ?
ਦੋਵੇਂ ਸਿੰਗ ਹਿਲਦੇ ਆ ਜੀ।
ਠੀਕ ਆ, ਚਵਾਈ ਦੀ ਸਾਫ ਸੁਥਰੀ ਆ।
ਬੇਫਿਕਰ ਹੋ ਜਾਓ ਜੀ, ਚੋਣ ਭਾਵੇਂ ਦੀ ਇਹਨੂੰ ਜਿਹੜਾ ਜਵਾਕ ਥਣ ਫੜ ਲੈਂਦਾ ਮੈਂਹ ਚੋ ਲੂਗਾ ਜੀ।
ਠੀਕ ਆ।
ਹਾਂਜੀ।
ਪੋਲੀ ਆ ਜਾਣੀ ਕਿ।
ਹਾਂਜੀ, ਹਾਂਜੀ।
ਲਓ ਬਈ, ਸੋਹਣੇ ਢਾਂਚੇ ਦੇ ਵਿੱਚ ਆ ਜੇ ਗੱਲ ਕਰ ਲਈਏ, ਵੇਖ ਸਕਦੇ ਆ। ਪੂਛ ਦੇ ਵਿੱਚ ਹੀ ਦੋਸਤੋ ਥੋੜੇ ਜਿਹੇ ਵਾਲ ਚਿੱਟੇ ਆ, ਬਾਕੀ ਥਣ ਬਹੁਤ ਸੋਹਣਾ ਲੱਗਿਆ, ਵੇਖ ਸਕਦੇ ਆ। ਬਾਕੀ ਦੋਸਤੋ ਕਿਉਂਕਿ 3 ਕੁ ਦਾ ਟਾਈਮ ਆ, ਉਸ ਢੰਗ ਨਾਲ ਜੱਜਮੈਂਟ ਕਰਿਓ ਜੇ। ਬਹੁਤ ਸੋਹਣਾ ਦੋਸਤੋ ਕੱਲਾ ਕੱਲਾ ਥਣ ਆ। ਲੈ ਵੀ ਖੋਲ ਲਈ। ਬਿਲਕੁਲ ਸਾਫ ਸੁਥਰੀ ਹੈਗੀ ਹੈ ਦੋਸਤੋ ਝੋਟੀ। ਜਿਹੜੇ ਵੀਰ ਦੇ ਪਸੰਦ ਆਵੇ ਤਾਂ ਇੱਥੇ ਆ ਕੇ ਤੁਸੀਂ ਚਵਾਈ ਕਰ ਲਿਓ ਜੀ, ਕਿਉਂਕਿ ਸੂਈ ਸਵਾਈ ਆ। ਕੱਟੀ ਨੂੰ ਇਹਨੇ ਜਨਮ ਦਿੱਤਾ, ਵੇਖ ਸਕਦੇ ਆ। ਐ ਗੋਲ ਮਟੋਲ ਪਈ ਹੈ ਦੋਸਤੋ, ਜਿਹੜੇ ਵੀਰ ਤੋਂ ਆਈ ਆ, ਸੰਭਾਈ ਚੰਗੀ ਸੀ, ਚੰਗੇ ਪਿੱਠ ਪੂੜੇ ਦੇ ਵਿੱਚ ਆ। ਬਾਕੀ ਥੱਲੋਂ ਝੋਟੀ ਦੋਸਤੋ ਬਹੁਤ ਸਾਫ ਆ। ਰੇਟ ਇਹਦਾ ਵੀ ਆਪਾਂ ਵੀਰ ਤੋਂ ਪੁੱਛ ਲੈਣਾ। ਵੀਰ, ਇਹਦਾ ਕੀ ਰੇਟ ਕਰ ਦਿਆਂਗੇ?
ਇਹ 1.45 ਕਹਿੰਦੇ ਆ ਬਾਈ ਆਪਾਂ ਇਹਦਾ।
ਠੀਕ ਆ।
ਤੇ ਬਸ ਮਾੜਾ ਮੋਟਾ ਹੀ ਮਾਣ ਤਾਣ ਹੋਊਗਾ।
ਠੀਕ ਆ, ਮਾੜਾ ਮੋਟਾ ਕੋਈ ਮਾਣ ਤਾਣ ਹੋ ਜੂ। 1,45,000 ਰੁਪਏ ਰੇਟ ਆ।
ਹਾਂਜੀ।
ਠੀਕ ਆ। ਲੈ ਬਈ ਅੱਗੇ, ਇਸ ਤੋਂ ਅੱਗੇ।
ਇਹ ਮੈਂਹ ਥੱਲੇ ਜੀ 13-14 ਕਿਲੋ ਬੋਲਾ ਤਿਆਰ ਆ।
13-14 ਕਿਲੋ ਜਿਹੜਾ ਹੁਣ ਚਵਾ ਦੇਣਾ ਆਪਾਂ।
ਹਾਂ, ਜਦੋਂ ਮਰਜ਼ੀ ਕੋਈ ਬੰਦਾ
ਠੀਕ ਆ। ਸੂਆ ਕਿੰਨਵਾਂ ਸੂਈ ਆ ਬਈ?
ਇਹ ਵੀ ਚੌਥਾ ਸੂਆ ਮੈਂਹ ਸੂਈ ਆ।
ਇਹ ਵੀ ਚੌਥਾ ਸੂਆ।
ਹਾਂਜੀ।
ਠੀਕ ਆ। ਤੇ ਬਾਈ, ਕਿੰਨੇ ਦਿਨ ਹੋ ਗਏ ਇਹਨੂੰ ਸੂਈ ਨੂੰ?
ਇਹਨੂੰ ਹੋ ਗਏ ਜੀ ਅੱਜ 5-6 ਦਿਨ।
ਇਹਨੂੰ 5-6 ਦਿਨ ਹੋ ਗਏ।
ਹਾਂ, ਇਹਦੇ ਮਗਰ ਵੀ ਕੱਟੀ ਹੈ ਜੀ।
ਇਹਦੇ ਮਗਰ ਵੀ ਕੱਟੀ ਆ। ਚਵਾਈ ਸਾਫ਼ ਆ ਬਈ?
ਬਿਲਕੁਲ ਜੀ।
ਠੀਕ ਆ, ਲਓ ਵੀ।
ਚੋਣ ਦੀ ਮੈਂਹ ਬਹੁਤ
ਸਿੰਗ ਥੋੜਾ ਜਿਹਾ ਉੱਪਰੋਂ ਹੋ ਕੇ ਮੁੜਿਆ ਹੋਇਆ। ਤੇ ਇਹ ਵੀ ਦੋਸਤੋ ਜੇ ਗੱਲ ਕਰ ਲਈਏ ਜੈਡ ਬਲੈਕ ਆ, ਤੇ ਤੋਰ ਕੇ ਤੁਹਾਨੂੰ ਪਹਿਲਾਂ ਵਿਖਾ ਦਿੰਨੇ ਆ, ਬਾਕੀ ਦੋਸਤੋ ਜੱਜਮੈਂਟ ਤੁਹਾਨੂੰ ਖੜੀ ਦੀ ਹਵਾਨੇ ਦੀ ਕਰਾ ਦੇਣੀ ਆ। ਚੌਥਾ ਸੂਆ ਇਹ ਸੂਈ ਹੋਈ ਆ, ਕੱਟੀ ਨੂੰ ਜਨਮ ਦਿੱਤਾ। ਦੇਖ ਸਕਦੇ ਆ ਹਵਾਨੇ ਦੀ ਜੱਜਮੈਂਟ ਆ ਦੋਸਤੋ ਜਿਹੜੀ ਤੁਸੀਂ ਲਾ ਲੈਣੀ ਆ। ਪਤਲੀ ਚਮੜੀ ਦੇ ਵਿੱਚ ਆ ਦੋਸਤੋ, ਥੋੜੇ ਫਿੱਕੇ ਅੰਗਾਂ ਦੇ ਵਿੱਚ ਆ। ਇਹਦਾ ਰੇਟ ਕੀ ਕਰ ਦਿਆਂਗੇ ਫਿਰ?
ਇਹ ਮੈਂਹ 1.10 ਦੀ ਦੇ ਦਿਆਂਗੇ ਬਾਈ।
1.10 ਦੀ ਦੇ ਦਿਆਂਗੇ। ਠੀਕ ਆ।
ਹਾਂਜੀ। ਤੇ ਇਹਦਾ ਥੋੜਾ ਜਿਹਾ ਇੱਕ ਥਣ ਛੋਟਾ ਵੱਡਾ ਹੈਗਾ।
ਥਣ ਹਵਾਨਾ ਤੁਹਾਨੂੰ ਨੇੜੇ ਹੋ ਕੇ ਵਿਖਾਉਣੇ ਆ। ਲਓ ਬਈ, ਠੀਕ ਆ। ਇਹ ਪਰਲਾ ਥਣ ਥੋੜਾ ਜਿਹਾ ਵੱਡਾ ਵਿਖਾਉਂਦੀ ਹੈ ਨਾ।
ਦੁੱਧ ਇੱਕੋ ਜਿਹਾ ਹੀ ਹੈ ਜੀ ਬਾਈ, ਕੋਈ ਵੀ ਬੰਦਾ ਆਪਦਾ ਲੀਟਰ ਲਿਆਵੇ, ਬਾਲਟੀ ਲਿਆਵੇ, ਕੁਝ ਵੀ, ਕੋਈ ਚੋ ਕੇ ਜਿੰਨੇ ਟਾਈਮ ਮਰਜ਼ੀ।
ਠੀਕ ਹੈ। ਲਓ ਬਈ, ਜਿਹੜਾ ਦੋਸਤੋ ਪਰਲੀ ਸਾਈਡ ਦਾ ਮਗਰਲਾ ਥਣ ਆ ਨਾ, ਉਹ ਥੋੜਾ ਜਿਹਾ ਮੋਟਾ ਦਿਖਾਉਂਦੀ ਹੈ। ਬਾਈਆਂ ਦਾ ਦੁੱਧ ਇੱਕੋ ਜਿਹਾ ਵੀ ਆ, ਕਿਉਂਕਿ ਤੁਸੀਂ ਚਵਾਈ ਕਰ ਲੈਣੀ ਆ ਇੱਥੇ ਆ ਕੇ ਦੋਸਤੋ। ਕੋਈ 19-21 ਗੱਲ ਹੋਈ ਤਾਂ ਮੁੜ ਕੇ ਬਾਈਆਂ ਦਾ ਦੇਣੀ ਗੱਲ ਔਖੀ ਹੋ ਜਾਂਦੀ ਆ। ਨਾੜਾਂ ਨੂੜਾਂ ਚੰਗੀਆਂ ਦੋਸਤੋ, ਚਵਾਈ ਤੁਸੀਂ ਆਪਦੀ ਕਰਕੇ ਤਸੱਲੀ ਕਰ ਲਿਓ ਜੀ।
ਹਾਂਜੀ।
ਇਹਦਾ ਰੇਟ 1.10 ਬਈ?
ਹਾਂਜੀ।
ਠੀਕ ਆ। ਇਸ ਤੋਂ ਅੱਗੇ ਨੀਲੀ ਰਾਵੀ ਦੀ ਗੱਲ ਕਰ ਲਈਏ ਬਈ।
ਨੀਲੀ ਰਾਵੀ ਮੈਂਹ ਜੀ, ਅੱਜ ਚੌਥਾ ਦਿਨ ਇਹਨੂੰ ਸੂਈ ਨੂੰ ਜੀ।
ਠੀਕ ਆ, ਇਹਨੂੰ ਚੌਥਾ ਦਿਨ ਹੋ ਗਿਆ।
ਹਾਂ, ਇਹਦੇ ਮਗਰ ਕੱਟਾ ਜੀ।
ਇਹਦੇ ਮਗਰ ਕੱਟਾ।
ਹਾਂਜੀ।
ਠੀਕ ਆ। ਤੇ ਕਿੰਨਵਾਂ ਸੂਆ ਸੂਈ ਆ ਬਈ?
ਇਹ ਦੂਜਾ ਸੂਆ।
ਦੂਜਾ ਸੂਆ ਸੂਈ ਆ।
ਦੂਜਾ ਮਾਲਕਾਂ ਨੇ ਕਿਹਾ ਕਿ ਆਪਣਾ ਦੂਜਾ ਦਿੱਤੀ, ਹੋ ਸਕਦਾ ਤੀਜਾ ਹੋਵੇ ਬਾਈ।
ਠੀਕ ਆ।
ਹਾਂਜੀ।
ਲਓ ਬਈ, ਦੂਜਾ ਤੀਜਾ ਹੋਊਗੀ ਕਿਉਂਕਿ ਮਾਲਕਾਂ ਨੇ ਦੂਜਾ ਦੱਸਿਆ।
ਹਾਂਜੀ।
ਹੁਣ ਦੁੱਧ ਕਿੰਨਾ ਤਿਆਰ ਆ ਬਈ ਜਿਹੜਾ ਚਵਾ ਦੇਣਾ ਆਪਾਂ?
ਦੁੱਧ ਥੱਲੇ 11 ਕਿਲੋ ਨੈਟ ਤਿਆਰ ਆ ਜੀ।
11 ਕਿਲੋ ਨੈਟ ਤਿਆਰ ਆ। ਚਵਾਈ ਦੀ ਕੋਈ ਠੰਡੀ ਸੀਲ ਆ ਬਈ?
ਬਿਲਕੁਲ ਜੀ, ਕੋਈ ਮਰਜ਼ੀ ਦੋ ਪਾਸੇ ਬਹਿ ਕੇ ਵੀ ਚੋਂਦੇ ਰਹੇ ਆ ਜੀ ਇਹਨੂੰ ਮਾਲਕ।
ਠੀਕ ਆ।
ਹਾਂਜੀ।
ਮਾਲਕ ਦੋਵੇਂ ਪਾਸੇ ਦੋਸਤੋ ਗਾਵਾਂ ਵਾਂਗੂ ਚੋਂਦੇ ਰਹੇ ਆ।
ਹਾਂਜੀ।
ਤੇ ਜਿਹੜੇ ਵੀਰ ਦੇ ਦੋਸਤੋ ਪਸੰਦ ਹੋਵੇ, ਇੱਥੇ ਆ ਕੇ ਆਪਦੀ ਤਸੱਲੀ ਕਰਿਓ ਜੀ। ਵੇਖ ਸਕਦੇ ਆ ਦੋਸਤੋ, ਬਾਹਲੀ ਵਾਈਟਨੈਸ ਦੇ ਵਿੱਚ ਆ ਜੇ ਗੱਲ ਕਰ ਲਈਏ। ਤੇ ਥਣ ਹਵਾਨੇ ਵੀ ਦੋਸਤੋ ਐ ਗੁਲਾਬੀ, ਜੇ ਗੱਲ ਕਰ ਲਈਏ HF ਗਾਵਾਂ ਵਾਂਗੂ ਤੁਹਾਨੂੰ ਲੱਗੂਗਾ, ਜਿਵੇਂ HF ਦਾ ਹਵਾਨਾ ਹੁੰਦਾ। ਵੇਖ ਸਕਦੇ ਆ, ਬਹੁਤ ਸੋਹਣਾ ਦੋਸਤੋ ਮੁੱਠੀ ਚਵਾਈ ਵਾਲਾ ਥਣ ਲੱਗਿਆ ਤੇ ਰਾਜੀ ਪਲੀ ਆ ਦੋਸਤੋ। ਇਹਦੇ ਮਗਰ ਬੱਚਾ ਕੀ ਆ ਬਈ?
ਇਹਦੇ ਮਗਰ ਕੱਟਾ ਬਾਈ।
ਇਹਦੇ ਮਗਰ ਕੱਟਾ।
ਹਾਂਜੀ।
ਲੈ ਵੀ ਖੋਲ ਲਈ, ਇਹ ਵੀ ਤੋਰ ਕੇ ਵਿਖਾ ਦਈਏ। ਸਾਫ ਸੁਥਰੀ ਆ ਦੋਸਤੋ। ਬਾਈਆਂ ਦਾ ਆਪਾਂ ਅੱਗੇ ਤੋਂ ਲਈ ਆ, ਮਾਲਕਾਂ ਨੇ ਦੂਜਾ ਦੱਸਿਆ, ਤੁਸੀਂ ਤੀਜਾ ਸਮਝੋ, ਦੂਜਾ ਸਮਝੋ। ਵੇਖ ਸਕਦੇ ਆ ਦੋਸਤੋ, ਸੋਹਣਾ ਹਵਾਨਾ ਦੋਸਤੋ, ਫੈਕਸ ਜਿਹਾ ਥਣ ਬਹੁਤ ਸੋਹਣਾ ਲੱਗਿਆ ਦੋਸਤੋ। ਜਿਹੜੇ ਵੀਰ ਦੇ ਪਸੰਦ ਹੋਵੇ ਕੋਈ ਵੀ ਪਸ਼ੂ ਦੋਸਤੋ, ਇੱਥੇ ਆ ਕੇ ਇੱਕ ਵਾਰੀ ਤਸੱਲੀ ਜ਼ਰੂਰ ਕਰਿਓ ਜੀ।
ਵੀਰ, ਇਹਦਾ ਕੀ ਰੇਟ ਕਰਦੇ ਆ?
ਇਹ ਮਹਿੰ ਡੇਢ ਦੀ ਦੇ ਦਿਆਂਗੇ ਜੀ।
ਇਹ ਮਹਿੰ ਡੇਢ ਦੀ ਹੋ ਜੂਗੀ ਦੋਸਤੋ, ਜਿਹੜੇ ਵੀਰ ਦੇ ਪਸੰਦ ਹੋਵੇ। ਤੇ ਕੋਈ ਥੋੜਾ ਬਹੁਤਾ ਉਨੇ ਕੀ ਮਾਣ ਤਾਨ?
ਮਾੜਾ ਮੋਟਾ ਹੀ ਮਾਣ ਤਾਨ ਹੋਊਗਾ ਜੀ।
ਠੀਕ ਆ, ਲਓ ਬਈ।
ਕੋਈ ਆਪਾਂ ਇਹ ਨਾ ਬਾਈ ਲਾਹੌਰੀ ਮੁੱਲ ਨਹੀਂ ਕੀਤੇ, ਇਹ ਮਹੀਆਂ ਆਪਾਂ ਆਪਦੇ ਏਰੀਏ ਚੋਂ ਹੀ ਲਈਆਂ।
ਠੀਕ ਆ।
ਆਪਣਾ ਕੋਈ ਬੰਦਾ ਜਾਇਜ਼ ਨਫਾ ਦੇ ਦੇ, ਮਾਲਕਾਂ ਦੇ ਘਰੋਂ ਜਾ ਕੇ ਡਿਟੇਲ ਲੈ ਕੇ ਆਪਣਾ ਨਫਾ ਦੇ ਦੇ।
ਠੀਕ ਆ। ਠੀਕ ਆ।
ਮਹੀਆਂ ਚੋ ਕੇ ਲੈ।
ਬਾਕੀ ਦੋਸਤੋ ਤੁਹਾਨੂੰ ਵੀ ਪਤਾ, ਜਿਹੜੇ ਵੀਰ ਵੀਡੀਓ ਵੇਖਦੇ ਆ, ਕਿਉਂਕਿ ਮੁਕਤਸਰ ਦੇ ਏਰੀਏ 'ਚ ਬਾਈਆਂ ਦਾ ਲਈਆਂ ਤੇ ਮੁਕਤਸਰ ਦੇ ਏਰੀਏ ਦੇ ਵਿੱਚੋਂ ਗੱਲ ਕਰ ਲਈਏ ਦੋਸਤੋ, ਬਹੁਤ ਚੰਗੀਆਂ ਝੋਟੀਆਂ ਮੱਝਾਂ ਤਿਆਰ ਹੋਈਆਂ ਤੇ ਇਸੇ ਕਰਕੇ ਦੋਸਤੋ ਬਾਈ ਨੂੰ ਮਾਣ ਆ ਵੀ ਕਿਉਂਕਿ ਆਪਾਂ ਚੰਗੀਆਂ ਹੀ ਲਈਆਂ। ਤੇ ਬਾਈ ਇਸ ਤੋਂ ਅੱਗੇ ਜੇ ਗੱਲ ਕਰ ਲਈਏ ਝੋਟੀ ਦੀ।
ਇਹ ਝੋਟੀ ਦੂਜਾ ਸੂਆ ਸੂਈ ਹੈ ਬਾਈ।
ਦੂਜਾ ਸੂਆ ਸੂਈ ਹੈ। ਇਹਨੂੰ ਕਿੰਨੇ ਦਿਨ ਹੋ ਗਏ ਬਾਈ?
ਇਹਨੂੰ ਅੱਜ ਪੰਜਵਾਂ ਦਿਨ ਆ ਜੀ।
ਇਹਨੂੰ 5 ਦਿਨ ਹੋ ਗਏ।
ਹਾਂਜੀ, ਕੱਟੀ ਮਗਰ ਹੈ ਇਹਦੇ।
ਇਹਦੇ ਮਗਰ ਵੀ ਕੱਟੀ ਆ।
ਹਾਂਜੀ।
ਠੀਕ ਆ। ਤੇ ਕਿੰਨਾ ਦੁੱਧ ਆ ਬਈ ਇਸ ਵਾਰ?
ਇਸ ਮਹਿੰ ਥੱਲੇ ਜੀ ਮੰਨ ਕੇ ਚਲੋ ਇਹਨੇ ਪਹਿਲਾਂ ਨੇ ਝੋਟੀ ਨੇ ਜੀ 14-15 ਕਿਲੋ ਦੁੱਧ ਦਿੱਤਾ।
ਠੀਕ ਆ, ਪਹਿਲਾਂ ਨੇ 14-15 ਕਿਲੋ।
ਆਪਣੇ ਪਿੰਡ ਦੀ ਹੈ ਇਹ।
ਠੀਕ ਆ, ਪਿੰਡੋਂ ਹੀ ਲਈ ਆ।
ਪਿੰਡੋਂ ਹੀ ਲਈ ਆ। ਪਹਿਲੇ ਸੂਏ ਆਪਣੀ ਘਰ ਦੀ ਝੋਟੀ ਸੀ ਇਹ, ਆਪਾਂ ਪਿੰਡ ਵੇਚਤੀ ਸੀ।
ਠੀਕ ਆ।
ਹੁਣ ਦੁਬਾਰੇ ਫੇਰ ਲਈ ਹੈ ਜੀ ਆਪਾਂ ਦੂਜੇ ਸੂਏ ਉਹਨਾਂ ਤੋਂ।
ਠੀਕ ਆ। ਹੁਣ ਬਈ ਜੇ ਗੱਲ ਕਰ ਲਈਏ ਦੁੱਧ ਕਿੰਨਾ ਇਸ
ਇਸ ਵਕਤ ਇਹਦੇ ਥੱਲੇ 14 ਕਿਲੋ ਦੁੱਧ ਨੈਟ ਤਿਆਰ ਆ ਜੀ।
14 ਕਿਲੋ ਜਿਹੜਾ ਚਵਾ ਕੇ ਦੇ ਦਿਆਂਗੇ।
ਹਾਂ, ਬੰਦਾ ਭਾਵੇਂ ਚਾਰ ਟਾਈਮ ਕੋਈ ਵੀ ਬੰਦਾ ਚੋ ਲੇ।
ਬਈ ਇਹ ਤਾਂ ਫਿਰ ਪਿੰਡੋਂ ਲਈ ਆ, ਜਿਵੇਂ ਪਤਾ ਹੀ ਹੋਣਾ ਕਿੰਨਾ ਕੁ ਦੁੱਧ ਪਾਇਆ ਪਹਿਲੇ ਸੂਏ?
ਇਹਨੇ 14 ਕਿਲੋ ਦੁੱਧ ਪਹਿਲਾਂ ਦਿੱਤਾ ਜੀ। ਹਾਂ, ਠੀਕ। ਐਤਕੀ ਮਹਿੰ ਦੇਊਗੀ 17-18 ਕਿਲੋ ਦੁੱਧ।
ਠੀਕ ਹੈ। ਲਓ ਬਈ, ਪਹਿਲਾਂ ਨੇ 14 ਕਿਲੋ ਤੇ ਐਤਕੀ ਬਾਈ ਦਾ ਅਨੁਮਾਨ ਆ 17-18 ਕਿਲੋ ਦੁੱਧ ਪਾ ਦੂਗੀ।
ਹਾਂਜੀ।
ਵੇਖ ਸਕਦੇ ਆ, ਹਵਾਨਾ ਵੇਖ ਸਕਦੇ ਆ ਦੋਸਤੋ, ਫਿਕਸ ਹਵਾਨਾ ਤੇ ਥਣ ਦਾ ਗੈਪ ਸਾਈਜ਼ ਦੋਸਤੋ ਸੋਹਣਾ। ਅਗਲੇ ਪਾਸੇ ਨੂੰ ਅਗਾੜੀ ਦੋਸਤੋ ਬਾਹਲੀ ਆ। ਜੇ ਗੱਲ ਕਰ ਲਈਏ ਦੋਸਤੋ, ਪਿੱਛੇ ਹਵਾਨਾ ਥੋੜਾ ਜਿਹਾ ਘੱਟ ਦਿਖਾਉਂਦੀ ਆ। ਅੱਗੇ ਨੂੰ ਗੱਲ ਕਰੋਗੇ ਦੋਸਤੋ, ਧੁੰਨੀ ਦੇ ਨਾਲ ਹੀ ਲਾਈ ਬੈਠੀ ਆ, ਵੇਖ ਸਕਦੇ ਆ। ਪਿੱਛੋਂ ਨਹੀਂ ਤੁਹਾਨੂੰ ਦੱਖ ਦੇਣਾ ਦੋਸਤੋ, ਥਣਾਂ ਦਾ ਗੈਪ ਸਾਈਜ਼ ਸੋਹਣਾ, ਤੋਰ ਕੇ ਤੁਹਾਨੂੰ ਵਿਖਾ ਦਿੰਨੇ ਆ। ਅਨੁਮਾਨ ਆ ਦੋਸਤੋ, ਜਿਹੜੇ ਹਿਸਾਬ ਨਾਲ ਹਵਾਨਾ ਤੇ ਸੋਹਣਾ ਦੁੱਧ ਪਾਉਣ ਦੀ ਉਮੀਦ ਆ। ਕੱਟੀ ਨੂੰ ਜਨਮ ਦਿੱਤਾ, 5 ਦਿਨ ਹੋ ਗਏ ਸੂਈ ਨੂੰ। ਬਾਕੀ ਕੱਦ ਕਾਠ ਸੋਹਣਾ, ਕੁੰਡਾ ਸਿੰਗ ਆ, ਸੋਹਣੇ ਪਿੱਠ ਪੂੜੇ ਦੇ ਵਿੱਚ ਆ। ਅਗਾੜੀ ਵਾਲੇ ਪਾਸੇ ਵੇਖੀਏ, ਹਵਾਨਾ ਬਹੁਤ ਸੋਹਣਾ ਵਿਖਾਉਂਦੀ ਦੋਵੇਂ ਪਾਸਿਆਂ ਤੋਂ, ਦੇਖ ਸਕਦੇ ਆ। ਰੇਟ ਇਹਦਾ ਵੀ ਆਪਾਂ ਵੀਰ ਤੋਂ ਪੁੱਛ ਲੈਨੇ ਆ। ਆਹ ਕੱਟੀ ਇਹਦੀ ਆ, ਕੱਟੀ ਸੋਹਣੀ ਆ ਦੋਸਤੋ, ਚਾਰ ਕੁ ਵਾਲ ਮੱਥੇ ਦੇ ਵਿੱਚ ਹੈਗੇ ਆ, ਥੋੜੇ ਜਿਹੇ ਵਾਲ ਹੀ ਦੋਸਤੋ ਜੇ ਗੱਲ ਕਰ ਲਈਏ ਪੂਛ ਦੇ ਵਿੱਚ ਚਿੱਟੇ ਹੈਗੇ ਆ। ਬਾਈ ਪਰਮਿੰਦਰ, ਰੇਟ ਕੀ ਕਰਦੇ ਆ ਜੀ?
ਇਹ ਝੋਟੀ ਬਈ ਅੱਜ ਦਾ ਭਾਅ ਇਹਦਾ 1.55 ਦੀ ਆਪਾਂ ਦੇ ਦਿਆਂਗੇ।
ਠੀਕ, 1.55 ਦੀ।
ਹਾਂਜੀ, ਜੇ ਮਹਿੰ ਮੰਨ ਕੇ ਚੱਲੋ ਵੀ ਰੁਕਦੀ ਆਪਣੇ ਕੋਲੇ।
ਠੀਕ ਆ।
ਫਿਰ ਮਹਿੰ ਆਪਾਂ ਚਵਾ ਕੇ ਜੀ, ਫਿਰ ਇਹਦਾ ਰੇਟ ਹੋਰ ਹੋਊ।
ਠੀਕ ਆ, ਜਦੋਂ ਦੁੱਧ ਤੇ ਆ ਗਈ ਜਾਣੀ ਕਿ ਫਿਰ ਰੇਟ ਉਹ ਜਿਹਾ ਹੋਊਗਾ।
ਹਾਂਜੀ, ਹਾਂਜੀ।
ਠੀਕ ਆ। ਲਓ ਵੀ ਸੱਜਣੋ, ਕਿਉਂਕਿ 5-7 ਦਿਨ ਹੋਏ ਆ ਸੂਈ ਨੂੰ, ਕਿਉਂਕਿ ਜਿਵੇਂ ਜਿਵੇਂ ਕੋਈ ਵੀ ਪਸ਼ੂ ਦੁੱਧ ਤੇ ਆਉਣਾ, ਰੇਟ ਦੋਸਤੋ ਉਸ ਹਿਸਾਬ ਨਾਲ ਚੇਂਜ ਹੁੰਦੇ ਰਹਿਣਗੇ।
ਤੇ ਅੱਜ ਦੋਸਤੋ ਬਾਈ ਕੋਲੇ 8 ਨਗ ਸੀ, ਅੱਠਾਂ ਦੀ ਪ੍ਰੋਪਰ ਡਿਟੇਲ ਤੁਹਾਨੂੰ ਲੈਤੀ ਆ। ਕੋਈ ਵੀ ਨਗ ਤੁਹਾਡੇ ਕੋਈ ਪਸੰਦ ਹੋਵੇ ਤਾਂ ਇੱਥੇ ਆ ਕੇ ਤਸੱਲੀ ਕਰ ਲਿਓ ਜੀ, ਕਿਉਂਕਿ ਕੁਛ ਪਸ਼ੂ ਦੋਸਤੋ ਸੂਏ ਸਵਾਏ ਆ, ਕੁਛ ਗੱਭਣਾ। ਤੇ ਜਿਹੜੇ ਭਰਾ ਨੇ ਦੋਸਤੋ ਕੋਈ ਪਸ਼ੂ ਸੇਲ ਕਰਨਾ ਹੋਵੇ, ਇਦਾਂ ਦੀ ਵੀਡੀਓ ਬਣਾਉਣੀ ਹੋਵੇ, ਤਾਂ ਸਾਡਾ ਨੰਬਰ ਸਕਰੀਨ ਦੇ ਹੇਠਲੇ ਪਾਸੇ ਚੱਲ ਰਿਹਾ, ਸਾਡੇ ਨਾਲ ਸੰਪਰਕ ਕਰ ਸਕਦੇ ਆ। ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ ਸੱਜਣੋ, ਤਾਂ ਕਿ ਹੋਰ ਕਿਸੇ ਵੀਰ ਦਾ ਵੀ ਭਰਾ ਦਾ ਫਾਇਦਾ ਹੋ ਸਕੇ। ਤੇ ਮਿਲਦੇ ਆ ਦੋਸਤੋ ਆਉਣ ਵਾਲੀ ਨਵੀਂ ਵੀਡੀਓ ਦੇ ਨਾਲ।